ਹੈਲੋ ਫਰੈਂਡ, ਸਵਾਗਤ ਹੈ ਆਪ ਜੀ ਦਾ ਮੇਰੀ ਨਵੀਂ ਵੀਡੀਓ 'ਚ। ਤੇ ਵੀ ਸਵੇਰ ਦਾ ਟਾਈਮ ਹੋ ਗਿਆ ਤਕਰੀਬਨ ਦੋ ਦਾ, ਤੇ ਅਸੀਂ ਆਪਣੇ ਦਰਸ਼ਨ ਕਰਨ ਜਾ ਰਹੇ ਹਾਂ ਗਾਗਰ ਸਾਹਿਬ ਦੇ। ਤੇ ਆਪਣੇ ਸ੍ਰੀ ਹਜੂਰ ਸਾਹਿਬ ਸੱਚਖੰਡ ਤੋਂ ਭਰਨ ਆ ਰਹੇ ਨੇ ਗਾਗਰ ਸਾਹਿਬ, ਤੇ ਦਰਸ਼ਨ ਕਰਨ ਜਾਵਾਂਗੇ। ਤੇ ਆਹ ਦੇਖੋ ਵੀ ਸੰਗਤ ਇੰਤਜ਼ਾਰ ਕਰ ਰਹੀ ਹੈ ਇੱਥੇ ਆਪਣੇ ਇਸ ਪਾਸੇ, ਇਸ ਸਾਈਡ ਤੋਂ ਆਉਣੀ ਹੈ ਗਾਗਰ ਆਪਣੇ। ਤੇ ਵੀ ਆਹ ਫਿਲਹਾਲ ਅਜੇ ਤਾਂ ਸੰਗਤ ਥੋੜ੍ਹੀ ਜਿਹੀ ਹੈ, ਔਰ ਜਿਹੜਾ ਇਸ ਦੂਸਰੇ ਪਾਸੇ ਜਿਹੜੀ ਹੈ ਸੰਗਤ ਕਾਫੀ ਹੈ। ਵੀ ਆਹ ਇੱਧਰ ਦੇਖੋ ਬਈ, ਇੱਧਰ ਸਾਹਮਣੇ ਕਿੰਨੀ ਸੰਗਤ ਖੜ੍ਹੀ ਹੈ, ਇੰਤਜ਼ਾਰ ਕਰ ਰਹੀ ਹੈ ਆਪਣੇ ਗੁਰੂ ਸਾਹਿਬ ਜੀ ਦਾ। ਤੇ ਬਸ ਬਸ ਆ ਗਏ, ਬਸ ਹੁਣ ਜਿਹੜੇ ਹੈਗੇ ਗਾਗਰ ਲੈ ਕੇ ਆ ਗਏ ਹਾਂ, ਤੇ ਆਪਾਂ ਜਿਹੜੇ ਗੋਦਾਵਰੀ ਦੇ ਕੰਢੇ 'ਤੇ ਗਾਗਰ ਭਰਨ ਜਾਵਾਂਗੇ ਸਾਰੀ ਸੰਗਤ ਦੇ ਨਾਲ। ਤੇ ਆਹ ਦੇਖੋ ਬਾਬਾ ਜੀ ਗਾਗਰ ਲਈ ਫਿਰਦੇ ਆ। ਤੇ ਇਹ ਜਿਹੜੇ ਹੈਗੇ ਪਰ ਹਰ ਰੋਜ਼ ਦਿਨ ਇੱਦਾਂ ਹੀ ਸੇਵਾ ਚੱਲਦੀ ਆ, ਤੇ ਇੱਦਾਂ ਹੀ ਸੰਗਤ ਜਿਹੜੀ ਹੈ ਦਰਸ਼ਨ ਕਰਨ ਜਾਂਦੀ ਆ। ਵੀ ਦੇਖੋ ਵੀ ਆਪਾਂ ਵੀ ਜਿਹੜੇ ਹੈਗੇ ਸੰਗਤ ਦੇ ਨਾਲ ਜੁੜ ਚੁੱਕੇ ਹਾਂ ਇੱਥੇ। ਤੇ ਵੀ ਆਹ ਲਓ ਜੀ, ਕਰੋ ਦਰਸ਼ਨ। ਵੀ ਸੰਗਤ ਦੇਖੋ ਇੱਕਦਮ ਹੀ ਜਿਹੜੀ ਹੌਲੀ ਹੌਲੀ ਕਰਕੇ ਕਿੰਨੀ ਸੰਗਤ ਵੱਧ ਜਾਣੀ ਹੈ, ਦੇਖਿਆ ਜੇ। ਵੀ ਆਹ ਲਓ ਦੇਖੋ ਜੀ, ਸੰਗਤ ਕਿੰਨੀ ਵੱਧ ਗਈ ਹੈ ਨਾਲ। ਤੇ ਵੀ ਲਓ ਜੀ, ਕਰੋ ਦਰਸ਼ਨ ਸਾਧ ਸੰਗਤ ਜੀ ਦੇ। ਤੇ ਵੀ ਇਹ ਜਿਹੜਾ ਆਪਣਾ ਸਥਾਨ ਹੈਗਾ।
ਸਤਿਨਾਮ ਵਾਹਿਗੁਰੂ।
ਜਿਹੜੀ ਖੁੱਲੂਗੀ।
ਲੈ ਦਿੰਦੇ ਤੈਨੂੰ ਚੱਪਲਾਂ।
ਹਾਂ, ਚੱਪਲਾਂ ਦੀ ਟੈਨਸ਼ਨ ਨਾਲ।
ਉਹ ਚੱਪਲਾਂ ਚੱਲ ਬਾਅਦ ਚ ਆ ਲਾਂਗੇ, ਪਹਿਲਾਂ ਮੈਨੂੰ ਸਿਮ ਲੈ ਕੇ ਦਿਓ। ਤੈਨੂੰ ਦੁਕਾਨਾਂ ਖੁੱਲਣਗੀਆਂ ਫੇਰ ਹੀ ਆ। ਨਹੀਂ, ਸਿਮ ਜ਼ਰੂਰੀ ਆ, ਚੱਪਲਾਂ ਤਾਂ ਮੈਂ ਨੰਗੇ ਪੈਰੀ ਵੀ ਤੁਰਿਆ ਫਿਰੂੰ ਇੱਥੇ ਜਿੰਨਾ ਚਿਰ ਰਹਿਣਾ।
ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ
ਆ ਪਰਫਿਊਮ ਆ ਵੀ ਵੇਚਦਾ ਵਾ।
ਅਬਚਲ ਨਗਰ ਸਾਹਿਬ। ਕੀ ਚੀਜ਼?
ਇਹ ਪਰਫਿਊਮ ਹੋਣਾ ਇਹਦੇ ਕੋਲੇ ਯਾਰ। ਨਹੀਂ, ਉਹ ਦਵਾਈਆਂ ਦਵਾਈਆਂ ਆਈਆਂ ਤੇਲ ਤੂਲ ਦੀਆਂ
ਇਹ ਤੇਲ ਤੁਲ ਵੇਚਣ ਦਿਆ ਵਾ।
ਵੇਚਦੇ ਆ।
ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਆਪਾਂ ਪਹੁੰਚ ਗਏ ਹਾਂ ਇੱਥੇ। ਸਹੀ ਗੱਲ ਆ।
ਸਿੱਧਾ ਜਾਂਦਾ ਏ।
ਬਈ ਸਾਧ ਸੰਗਤ ਜੀ, ਇੱਧਰ ਆਪਣੇ ਸਾਰੇ ਹਾਲ ਹੀ ਹਾਲ ਚਾਰੋਂ ਤਰਫ। ਬਈ ਇੱਧਰ ਆਪਾਂ ਨੂੰ ਰਹਿਣ ਦੀ ਵਿਵਸਥਾ ਜਿਹੜੀ ਬਹੁਤ ਵਧੀਆ ਮਿਲ ਜਾਂਦੀ ਆ। ਔਰ ਜਿਹੜੀਆਂ ਆ ਗੱਡੀਆਂ ਹੈਗੀਆਂ, ਇਹ ਰਾਤ ਨੂੰ ਜਿਹੜੇ ਸੰਗਤ ਆਉਂਦੀ ਹੈ ਉੱਥੋਂ ਆਪਣੇ ਹਜ ਆਪਣੇ ਨੰਦੇੜ ਰੇਲਵੇ ਸਟੇਸ਼ਨ ਤੇ, ਤੇ ਇਹਨਾਂ ਨੂੰ ਜਿਹੜਾ ਉੱਥੋਂ ਇਹ ਸੰਗਤ ਜਿਹੜੀ ਲੈ ਕੇ ਆਉਂਦੀ ਹੈ, ਬੱਸਾਂ ਤੇ ਹੀ ਆਉਂਦੀ ਹੈ, ਉਹ ਫ੍ਰੀ ਸੇਵਾ। ਬਹੁਤ ਵਧੀਆ ਲੱਗਿਆ ਇੱਥੇ ਆ ਕੇ ਆਪਾਂ ਨੂੰ। ਤੇ ਵੀ ਸਾਧ ਸੰਗਤ ਜੀ।